ਦੋਸਤੋ, ਅੱਜ ਅਸੀਂ ਖੜੇ ਹਾਂ ਸੋਨੀਪਤ ਵਿੱਚ ਗੋਲਡਨ ਹੱਟ, ਜਿਹੜਾ ਕਿ ਬਹੁਤ ਹੀ ਮਸ਼ਹੂਰ ਰੈਸਟੋਰੈਂਟ ਹੈ। ਉਹ ਇਨਸਾਨ ਜਿਹੜੇ ਰਾਮ ਸਿੰਘ ਰਾਣਾ, ਜਿਹਨਾਂ ਨੂੰ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਸੀਗੇ, ਜਿਹੜੇ ਹੜ੍ਹ ਪੀੜਤ ਸੀਗੇ, ਬਹੁਤ ਸਾਰੇ ਲੋਕਾਂ ਨੂੰ ਉਹਨਾਂ ਨੇ ਬਹੁਤ ਵੱਡੀ ਸਹਾਇਤਾ ਦਿੱਤੀ ਹੈ, ਕਿਉਂਕਿ ਕਿਸਾਨ ਅੰਦੋਲਨ ਦੇ ਵਿੱਚ ਵੀ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਸੀ। 1100 ਟਰੈਕਟਰ ਜਿਹੜਾ ਆ ਉਹ ਦੇਣ ਦਾ ਐਲਾਨ ਕੀਤਾ। ਅਸੀਂ ਗੱਲਬਾਤ ਵੀ ਕੀਤੀ, ਅੰਦਰ ਦੀਆਂ ਤਸਵੀਰਾਂ ਦਿਖਾਵਾਂਗੇ। ਰਾਮ ਸਿੰਘ ਰਾਣਾ ਸਾਨੂੰ ਮਿਲੇ ਨਹੀਂ, ਪਰ ਉਹਨਾਂ ਦੇ ਮੈਨੇਜਰ ਨੇ ਗੱਲਬਾਤ ਕੀਤੀ ਹੈ। ਆਓ ਤੁਹਾਨੂੰ ਅਸੀਂ ਅੰਦਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਜਿੱਥੇ ਇਹ ਸਾਰਾ ਜਿਹੜਾ ਆ ਅੰਦਰ ਇੱਕ ਟਰੈਕਟਰ ਜਿਹੜਾ ਰੱਖਿਆ ਗਿਆ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਹਨਾਂ ਪੀੜਤ ਪਰਿਵਾਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਅਗਰ ਜਿਹੜੇ ਕਿਸਾਨ ਦਾ ਨੁਕਸਾਨ ਹੋਇਆ ਆ, ਉਹ ਸਾਹਨੇਵਾਲ ਆ ਕੇ ਆਪਣੀ ਜੋ ਵੀ ਆਈਡੀ ਪ੍ਰੂਫ ਹੈ ਉਹ ਵੈਰੀਫਿਕੇਸ਼ਨ ਕਰਾ ਕੇ ਉੱਥੇ ਐਪਲੀਕੇਸ਼ਨ ਦੇ ਸਕਦਾ ਤੇ ਪੂਰੀ ਟੀਮ ਜਿਹੜੀ ਆ ਉਹ ਵੈਰੀਫਿਕੇਸ਼ਨ ਕਰੇਗੀ ਅਤੇ ਉਹਨਾਂ ਪੀੜਤ ਕਿਸਾਨਾਂ ਨੂੰ ਜਿਹੜਾ ਆ ਉਹ ਟਰੈਕਟਰ ਦਿੱਤਾ ਜਾਵੇਗਾ ਅਤੇ ਉਹਨਾਂ ਲੋਕਾਂ ਦਾ ਭਲਾ ਹੋਊਗਾ ਜਿਹਨਾਂ ਦਾ ਨੁਕਸਾਨ ਹੋ ਚੁੱਕਿਆ ਆ।